ਸੰਭਾਵੀ ਹੜ੍ਹਾ ਨਾਲ ਨਜਿੱਠਣ ਲਈ ਕੀਤੇ ਜਾਣਗੇ ਯੋਗ ਪ੍ਰਬੰਧ। ਉਕਤ ਜਾਣਕਾਰੀ ਦਿੱਤੀ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਨੇ।
ਸਾਰਾ ਕੁਝ ਔਨ ਟਰੈਕ ਹੈ ਤੇ ਜਿਲ੍ਹਾ ਪ੍ਰਸ਼ਾਸਨ ਪੂਰੀ ਤਰੀਕੇ ਨਾਲ ਤਿਆਰ ਹੈ ਤੇ ਜਿਹੜੇ ਵੀ ਕੰਮ ਹਾਲੇ ਚੱਲਦੇ ਪਏ ਆ, ਉਹਨਾਂ ਨੂੰ ਮੈਂ ਜ਼ਰੂਰ ਕਿਹਾ ਹੈਗਾ ਕਿ ਡਾਇਰੈਕਸ਼ਨ ਦਿੱਤੀ ਹੈ ਕਿ ਉਹ ਐਕਸਪੀਡਾਈਟ ਕੀਤੇ ਜਾਣ ਸੋ that ਕਿਸੇ ਵੀ ਤਰੀਕੇ ਦੀ ਐਮਰਜੈਂਸੀ ਸਥਿਤੀ ਜਿਹੜੀ ਹੈ ਉਹ ਪੈਦਾ ਨਾ ਹੋਵੇ। Thank you.
ਹਾਂਜੀ ਮੈਡਮ, ਇਹ ਦੌਰਾ ਕੀਤਾ ਬਾਰਡਰ ਏਰੀਆ ਦਾ, ਕਿਸ ਲਈ?
ਅ, ਜਿਹੜੀ ਫਲੱਡ ਸੀਜ਼ਨ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਜਿਹੜੀ ਫਲੱਡ ਪ੍ਰੋਟੈਕਸ਼ਨ ਵਰਕਸ ਹੋ ਰਹੀ ਹੈ, ਉਹਨਾਂ ਦੀ ਇਨਸਪੈਕਸ਼ਨ ਇੱਕ ਤਰ੍ਹਾਂ ਕੀਤੀ ਹੈ, ਨਿਰੀਖਣ ਕੀਤਾ, ਲੋਕਾਂ ਨਾਲ ਵੀ ਗੱਲਬਾਤ ਕੀਤੀ ਹੈਗੀ ਹੈ ਕਿ ਜਿਹੜੇ ਵਲਨਰੇਬਲ ਪੁਆਇੰਟ ਸਾਨੂੰ ਲੱਗਦੇ ਸੀਗੇ, ਤੇ ਸਾਰਾ ਕੁਝ ਔਨ ਟਰੈਕ ਹੈ ਤੇ ਜਿਲ੍ਹਾ ਪ੍ਰਸ਼ਾਸਨ ਪੂਰੀ ਤਰੀਕੇ ਨਾਲ ਤਿਆਰ ਹੈ ਤੇ ਜਿਹੜੇ ਵੀ ਕੰਮ ਹਾਲੇ ਚੱਲਦੇ ਪਏ ਆ, ਉਹਨਾਂ ਨੂੰ ਮੈਂ ਜ਼ਰੂਰ ਕਿਹਾ ਹੈਗਾ ਕਿ ਡਾਇਰੈਕਸ਼ਨ ਦਿੱਤੀ ਹੈ ਕਿ ਉਹ ਐਕਸਪੀਡਾਈਟ ਕੀਤੇ ਜਾਣ ਸੋ that ਕਿਸੇ ਵੀ ਤਰੀਕੇ ਦੀ ਐਮਰਜੈਂਸੀ ਸਥਿਤੀ ਜਿਹੜੀ ਹੈ ਉਹ ਪੈਦਾ ਨਾ ਹੋਵੇ। Thank you.
Thank you ma'am.